ਆਪਣਾ ਇਹ ਅੰਤਮ ਸੰਸਕਾਰ ਹੋ ਗਿਆ ਜੀ ਵੀਰ ਗੁਰਲਵ ਜੀ ਦਾ?
ਹਾਂਜੀ ਵੀਰ ਜੀ, ਲੰਬੀ ਲਾ
ਹਾਂ, ਤੇ ਮਤਲਬ ਇਹ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਤੁਸੀਂ ਆਪ ਨਿੱਜੀ ਤੌਰ ਤੇ ਪਹੁੰਚ ਕੀਤੀ ਹੈ ਜੀ?
ਜੀ ਤੌਰ ਤੇ ਦਿੱਲੀ ਗਏ ਸੀ ਜੀ ਅਸੀਂ ਪਰਸੋਂ ਦੇ, ਤੇ ਰਾਤੀ ਸਾਨੂੰ ਸਾਢੇ ਕੁ ਨੌ ਵਜੇ ਜਹਾਜ਼ ਉੱਥੇ ਲੱਗਾ, ਗਿਆਰਾਂ ਕੁ ਵਜੇ ਉਹਨਾਂ ਸਰੀਰ ਕਰਾਤੀ, ਦਸ ਕੁ ਵਜੇ ਅਸੀਂ ਪਿੰਡ ਲੈ ਗਏ ਘਰੇ ਜੀ, ਹੁਣ ਸਸਕਾਰ ਕਰਤਾ ਜੀ।
ਬੋਡੀ ਸਹੀ ਸਲਾਮਤ ਸੀ ਜਾਂ ਬੋਡੀ ਖਰਾਬ ਹੋ ਚੁੱਕੀ ਹੈ?
ਨਹੀਂ, ਸਹੀ ਸਲਾਮਤ ਸੀ ਬਿਲਕੁਲ ਅਸੀਂ ਸਹੀ ਜੀ।
ਹੁਣ ਜਿਹੜੀ ਅ, ਪ੍ਰਸ਼ਾਸਨ ਤੋਂ ਤੁਸੀਂ ਕੀ ਪਹੁੰਚ ਅਪਣਾਓਗੇ ਉਹਨਾਂ ਦੇ ਪਰਿਵਾਰ ਨੂੰ ਕੋਈ ਸਹਾਇਤਾ ਕਰਨ ਲਈ?
ਪ੍ਰਸ਼ਾਸਨ ਤੋਂ ਇਹ ਪਹੁੰਚ ਚਾਹੁੰਦੇ ਵੀ ਸਾਡੀ ਸਰਕਾਰ ਮਦਦ ਕਰੇ, ਜਿਹੜੇ ਬੰਦੇ ਨੇ ਸਾਡੇ ਬੰਦੇ ਨੂੰ ਮਾਰਿਆ ਉਹਨੂੰ ਕੋਈ ਸਜ਼ਾ ਹੋਵੇ, ਉਹਨੂੰ ਕੋਈ ਫਾਂਸੀ ਦਿੱਤੀ ਜਾਵੇ, ਉੱਧਰ ਉਹਦਾ ਕੋਈ ਰੁਝਾਨਾ ਪਾਇਆ ਜਾਵੇ, ਮਾਲੀ ਸਹਾਇਤਾ ਦਿੱਤੀ ਜਾਵੇ ਪਰਿਵਾਰ ਨੂੰ। ਬਹੁਤ ਘਾਟਾ ਪੈ ਗਿਆ ਸਾਰੇ ਪਿੰਡ ਨੂੰ ਜੀ।
ਇਹਦੇ ਸੰਬੰਧ 'ਚ ਤੁਸੀਂ ਕੋਈ ਲਿਖਤੀ ਤੌਰ ਤੇ ਡਿਪਟੀ ਕਮਿਸ਼ਨਰ ਨੂੰ ਅ, ਜਾਣੀ ਕਿ ਸਜ਼ਾ ਦਿਵਾਉਣ ਲਈ ਬੇ- ਬੇਨਤੀ ਕਰੋਗੇ ਜਾਂ ਕੇਂਦਰ ਸਰਕਾਰ ਤੱਕ ਪਹੁੰਚ ਬਣਾਓਗੇ?
ਕਰਾਂਗੇ ਜੀ, ਜਿੱਥੋਂ ਤੱਕ ਸਾਡੀ ਪਹੁੰਚ ਹੋਈ ਉੱਥੋਂ ਤੱਕ, ਦਿੱਲੀ ਤੱਕ, ਐਮ ਐਲ ਏ ਸਾਹਿਬ ਕੋਲ, ਐਮ ਪੀ ਸਾਹਿਬ ਕੋਲ, ਜਿੱਥੇ ਵੀ ਜਾਣਾ ਪਿਆ ਸਾਨੂੰ।
ਤੇ ਹੁਣ ਅੱਜ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਇੱਥੇ ਪਹੁੰਚਿਆ ਹੈ ਇਸ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਲਈ?
ਕਾਨੂੰਗੋ ਸਾਹਿਬ ਪਹੁੰਚੇ, ਡੀ ਐਸ ਪੀ ਸਾਹਿਬ ਪਹੁੰਚੇ, ਭੋਲਾ ਵੀਰ।
ਠੀਕ ਹੈ ਜੀ।
ਅਫਸੋਸ ਵਾਲੀ ਗੱਲ ਹੈ ਜੀ, ਪ੍ਰਸ਼ਾਸਨ ਵੱਲੋਂ ਮੈਂ ਤੇ ਸਰਦਾਰ ਰਣਜੋਤ ਸਿੰਘ ਪਟਵਾਰੀ, ਐਸਡੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ। ਅਸੀਂ ਉਹਨਾਂ ਦੇ ਬਿਹਾਫ ਤੇ ਜਿਹੜਾ ਸੰਸਕਾਰ ਦੇ ਅੰਤਿਮ ਰਸਮਾਂ ਦੇ ਸ਼ਾਮਲ ਹੋਏ ਹਾਂ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਬਿਹਾਫ ਤੇ ਭਰੋਸਾ ਦਿਵਾਉਂਦੇ ਹਾਂ ਕਿ ਜੋ ਵੀ ਕੋਈ ਇਹਨਾਂ ਦੀ ਕੋਈ ਕਾਨੂੰਨੀ ਮਦਦ ਹੋਊਗੀ, ਉਹ ਸਰਕਾਰ ਵੱਲੋਂ ਇਹਨਾਂ ਨੂੰ ਸਮੇਂ ਸਿਰ ਜਿਹੜੀ ਆ ਕੀਤੀ ਜਾਊ।
ਇਹਦੇ ਇਹਦੇ ਸੰਬੰਧ ਚ ਕੋਈ ਕਾਗਜ਼ ਪੱਤਰ ਜਿਹੜੇ ਇਹਨਾਂ ਤੋਂ ਕਲੈਕਟ ਕੀਤੇ ਆ ਜੀ ਤੁਹਾਂ ਅੱਜ?
ਧੰਨਵਾਦ। ਇਹ ਨਹੀਂ, ਉਹ ਉਹਨਾਂ ਨੂੰ ਪਤਾ ਹੋਊਗਾ ਜੀ। ਐਸਡੀਐਮ ਸਾਹਿਬ ਵੀ ਇਹਨਾਂ ਨੇ ਪਹੁੰਚ ਕਰਨੀ ਉਸ ਦਫ਼ਤਰ ਤੇ ਇਹ ਜਦੋਂ ਵੀ ਉਹਨਾਂ ਦੇ ਬਿਹਾਫ ਤੇ ਕੋਈ ਵੀ ਜਿਹੜਾ ਉਹਨਾਂ ਨੂੰ ਜਾ ਕੇ ਮਿਲ ਸਕਦੇ ਕਿਸੇ ਵੇਲੇ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਹੈ ਜਦੋਂ ਇਹ ਸਾਰਥਕ ਪ- ਅਹ ਪਹੁੰਚ ਕਰਨਗੇ ਉਦੋਂ ਹੀ ਜਿਹੜਾ ਅਗਲਾ ਜਿਹੜਾ ਕਦਮ ਉਠਾਇਆ।
ਹਾਂ ਬਿਲਕੁਲ ਜੀ, ਕਾਨੂੰਨਾਂ ਤਹਿਤ ਜੋ ਵੀ ਇਹਨਾਂ ਦੀ ਕੋਈ ਸਹਾਇਤਾ ਹੋਊਗੀ ਉਹ ਪ੍ਰਸ਼ਾਸਨ ਵੱਲੋਂ ਕੀਤੀ ਜਾਊ।
ਹੁਣ ਤੁਸੀਂ ਪੁੱਜੇ ਜੇ ਉਹਨਾਂ ਦੀ ਥਾਂ ਤੇ?
ਹਾਂਜੀ, ਐਸਡੀਐਮ ਸਾਹਿਬ ਨੇ ਮੇਰੀ ਤੇ ਰਣਜੋਤ ਸਿੰਘ ਦੀ ਡਿਊਟੀ ਲਾਈ।
ਠੀਕ ਹੈ।
ਬਹੁਤ ਧੰਨਵਾਦ।
ਇਹ ਕੀ ਮਤਲਬ ਸਾਹਮਣੇ ਆਈ ਹੈ ਜੀ ਘਟਨਾ?
ਘਟਨਾ ਵੇਖੋ ਜੀ, ਉੱਥੇ ਰੋਜੀ ਰੋਟੀ ਵਾਸਤੇ ਗਿਆ ਸੀ ਇਹ, ਸਾਡੇ ਆਪ ਦਾ ਹੀ ਪਰਿਵਾਰ ਹੈ ਜੀ, ਮੇਰਾ ਭਤੀਜਾ ਹੀ ਸੀਗਾ ਜੀ। ਕੁਛ ਕਾਰਨ ਇਹ ਤੇ ਆਪਦੇ ਕਮਰੇ ਵਿੱਚ ਸੁੱਤੇ ਪਏ ਸੀ। ਜੋ ਮੈਂ ਉਧਰ ਦੀ ਅਖਬਾਰ ਤੋਂ ਪੜ੍ਹਿਆ ਜਾਂ ਪਤਾ ਲੱਗਾ, ਉਹ ਸਿਕਿਉਰਿਟੀ ਗਾਰਡ ਨੇ ਕੋਈ ਅੰਨ੍ਹੇਵਾਹ ਕੇ ਗੋਲੀਆਂ ਚਲਾਤੀਆਂ, ਜੋ ਇੱਕ ਗੋਲੀ ਇਹਦੇ ਲੱਗੀ ਜਿਹਦੇ ਕਰਕੇ ਡੈਥ ਹੋ ਗਈ। ਚਲੋ ਦੋ ਤਿੰਨ ਦਿਨ ਦੇਖ ਰਹੇ ਵੀ ਸ਼ਾਇਦ ਕੰਪਨੀ ਬੋਡੀ ਨੂੰ ਭੇਜ ਦੇਗੀ। ਉਸ ਤੋਂ ਬਾਅਦ ਮੇਰੇ ਸਾਰੇ ਪਿੰਡ ਵਾਲੇ ਚਾ- ਚਾਚਿਆਂ ਤਾਇਆਂ ਨੇ, ਮੇਰੇ ਭਰਾਵਾਂ ਨੇ, ਅਸੀਂ ਫਿਰ ਕੈਰੋਂ ਸਾਹਿਬ ਨੂੰ ਕਿਹਾ। ਕੈਰੋਂ ਸਾਹਿਬ ਨੇ ਮੈਡਮ ਸੁਸ਼ਮਾ ਸਵਰਾਜ ਨਾਲ ਗੱਲ ਕੀਤੀ, ਜੋ ਵੀ ਫਾਰਮੈਲਿਟੀ ਚਾਹੀਦੀ ਉਹ 'ਚ ਦੋ ਚਾਰ ਦਿਨ ਲੱਗ ਗਏ ਸਾਨੂੰ। ਉਹ ਫਾਰਮੈਲਿਟੀ ਕਰਨ ਤੋਂ ਬਾਅਦ ਇੱਕ ਤਰੀਕ ਨੂੰ ਟਿਕਟ ਸਾਡੇ ਕੋਲ ਆ ਗਈ ਸੀ। ਮੈਂ ਗੋਲਡ ਸਾਹਿਬ ਨੂੰ ਦੱਸਤੀ, ਮੈਂ ਸ਼ਾਇਦ ਤੁਹਾਨੂੰ ਵੀ ਭੇਜਤੀ ਸੀ। ਉਹਦੇ ਵਿੱਚ ਕੈਰੋਂ ਸਾਹਿਬ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਧੰਨਵਾਦੀ ਹਾਂ ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ ਦੇ, ਜਿਨ੍ਹਾਂ ਨੇ ਸਾਡਾ ਉਸੇ ਵੇਲੇ ਹੀ ਕਰਕੇ ਜਿਹੜੀ ਸਾਡੀ ਜੋ ਬਣਦੀ ਕਾਰਵਾਈ ਸੀ ਉਹ ਕਰਵਾ ਕੇ ਜਿਹੜੀ ਬੋਡੀ ਆ ਸਾਡੇ ਪਿੰਡ ਸਾਡੇ ਵਾਰਸਾਂ ਦੇ ਹਵਾਲੇ ਕਰਤੀ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਦਾ, ਜੋ ਅਸੀਂ ਸਾਰਿਆਂ ਨੇ ਉਹਦਾ ਚਿਹਰਾ ਦੇਖ ਲਿਆ ਤੇ ਟਾਈਮ ਸਿਰ ਸਾਡੇ ਕੋਲ ਬੋਡੀ ਪਹੁੰਚ ਗਈ। ਬੋਡੀ ਵੀ ਵਧੀਆ ਸੀ, ਕੋਈ ਖਰਾਬ ਨਹੀਂ ਹੋਈ ਜੀ, ਨੌਜਵਾਨ ਮੁੰਡਾ ਸੀ।
ਜੈਦਰ ਜੀ, ਉਧਰ ਕੋਈ ਮਤਲਬ ਜਿਨ੍ਹਾਂ ਬੰਦਿਆਂ ਨੇ ਇਹ ਕਤਲ ਕੀਤਾ ਉਹਨਾਂ ਖਿਲਾਫ ਕੋਈ ਮਾਮਲਾ ਦਰਜ ਕਰਨ ਬਾਰੇ ਕੋਈ ਕਾਰਵਾਈ ਚੱਲੀ ਹੈ ਜੀ?
ਉਸ ਵਾਸਤੇ ਅਸੀਂ ਕੈਰੋਂ ਸਾਹਿਬ ਕੋਲੇ ਮੰਗ ਕੀਤੀ ਹੈ ਜੀ। ਉਹ ਦੋ ਚਾਰ ਦਿਨ ਦਾ ਮੈਂ ਤੁਹਾਨੂੰ ਮਿਲ ਕੇ ਦੱਸ ਦਾਂਗਾ ਜੀ, ਤੇ ਸਾਨੂੰ ਜੋ ਰਿਪੋਰਟ ਆਊਗੀ ਉਹ ਤੁਹਾਨੂੰ ਮੈਂ ਦੇ ਦਿਆਂਗਾ ਜੀ।
ਤੇ ਇਸ ਦੇ ਸੰਬੰਧ ਵਿੱਚ ਜਿਹੜਾ ਇਹ ਕਤਲ ਹੋਇਆ ਵਾ, ਉਹਨਾਂ ਸਜ਼ਾ ਤੋਂ ਇਲਾਵਾ ਕੋਈ ਕੰਪਨਸੇਸ਼ਨ ਵਗੈਰਾ ਗਵਰਨਮੈਂਟ ਤੱਕ ਕੋਈ ਪਹੁੰਚ ਬਣਾਈ ਗਈ ਹੈ ਜੀ?
ਉਹੀ ਤਾਂ ਮੈਂ ਦੱਸਿਆ ਜੀ ਕਿ ਕੈਰੋਂ ਸਾਹਿਬ ਨੇ ਮੈਡਮ ਸੁਸ਼ਮਾ ਸਵਰਾਜ ਨਾਲ ਗੱਲ ਕੀਤੀ ਆ, ਉਹ ਸੈਂਟਰ ਦੇ ਮਿਨਿਸਟਰ ਨੇ, ਉਹਨਾਂ ਨੇ ਉੱਧਰ ਗੱਲ ਕੀਤੀ ਆ ਤੇ ਉਹ ਸਾਰੀ ਗੱਲ ਕਰ ਰਿਹਾ ਜੀ। ਜੋ ਉੱਧਰੋਂ ਰਿਪੋਰਟ ਆਵੇਗੀ ਮੈਂ ਤੁਹਾਨੂੰ ਸਮੇਂ ਸਮੇਂ ਸਿਰ ਦੇ ਦਿਆਂਗਾ ਸਾਰੀ ਜੀ।
ਇਹ ਕਿੰਨੇ ਕੁ ਦਿਨ ਬਾਅਦ ਜਿਹੜੀ ਆ ਡੈੱਡ ਬੋਡੀ ਅੱਜ ਇੱਥੇ ਪਹੁੰਚੀ ਹੈ ਜੀ?
ਅੱਜ ਮੈਂ ਜੀ ਅ- ਅੱਜ ਤੇਰਾਂ ਦਿਨ ਹੋ ਗਏ ਜੀ, ਕਿਉਂਕਿ ਤਿੰਨ ਚਾਰ ਦਿਨ ਤੇ ਵੇਖੋ ਇਸ ਭੁਲੇਖੇ 'ਚ ਰਿਹਾ ਵੀ ਕੰਪਨੀ ਨੇ ਸਾਰਾ ਕੁਝ ਕਰ ਦੇਣਾ ਜੀ। ਪਰ ਜਦੋਂ ਅਸੀਂ ਇਹਨਾਂ ਨੇ ਦੱਸਿਆ, ਮੈਂ ਤੇ ਜਾਣਾ ਸੀਗਾ ਜੀ, ਮੇਰਾ ਘਰ ਸੀ, ਪਰ ਅਸੀਂ ਇਸੇ ਚੱਕਰ ਵੀ ਚਲੋ ਕੰਪਨੀ ਕੁਝ ਕਰੇਗੀ, ਫਿਰ ਫਿਰ ਕੈਰੋਂ ਸਾਹਿਬ ਨੇ ਸਾਰਾ ਕੁਝ ਕੀਤਾ ਜੀ। ਤੇ ਅਸੀਂ ਸਾਰਾ ਪਿੰਡ ਤੇ ਸਾਰੇ ਵੀ ਦੋਵੇਂ ਪੰਚਾਇਤਾਂ ਹੀ ਅਸੀਂ ਕੈਰੋਂ ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਕਰਕੇ ਇਹ ਜਿਹੜੀ ਬੋਡੀ ਆ ਸਾਡੇ ਕੋਲ ਪਹੁੰਚਾਈ ਆ ਤੇ ਅਸੀਂ ਸਾਰੇ ਆਪਦੇ ਬੱਚੇ ਦਾ ਚਿਹਰਾ ਵੇਖ ਸਕੇ ਹਾਂ ਤੇ ਆਪਦੀਆਂ ਰਵਾਇਤਾਂ ਮੁਤਾਬਕ ਉਹਦਾ ਸੰਸਕਾਰ ਕਰ ਸਕੇ ਹਾਂ।
ਜੈਦਰ ਜੀ, ਮਤਲਬ ਇਹ ਤਾਂ ਤੁਹਾਡੀ ਨਿੱਜੀ ਪਹੁੰਚ ਹੋ ਗਈ, ਇਸ ਤੋਂ ਇਲਾਵਾ ਕੋਈ ਸਰਕਾਰ ਨੇ ਉਧਰ ਆਪਣੇ ਤੌਰ ਤੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਕੋਈ ਇਹਦੇ 'ਚ ਪਹੁੰਚ ਬਣਾਈ ਹੈ?
ਕਿਸੇ ਦਾ ਕੋਈ ਰੋਲ ਨਹੀਂ ਜੀ ਰਿਹਾ, ਸਾਡਾ ਸਿਰਫ ਪਰਿਵਾਰਕ ਸੀ। ਕੈਰੋਂ ਪਰਿਵਾਰ ਸਾਡਾ ਆਪਦੇ ਹੀ ਨੇ, ਉਹ ਵੀ ਸਾਡਾ ਪਰਿਵਾਰ ਹੀ ਹੈ ਜੀ। ਉਹਨਾਂ ਨੇ ਨਿੱਜੀ ਤੌਰ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਸਾਡੀ ਮਦਦ ਕੀਤੀ ਆ। ਤੇ ਮੈਂ ਤੁਹਾਨੂੰ ਕਲੀਅਰ ਕਰ ਚੁੱਕਾ ਕਿ ਮੇਰੇ ਪਿੰਡ ਵਾਲੇ ਚਾਚੇ ਤਾਇਆਂ ਨੂੰ, ਮੇਰੀ ਪੰਚਾਇਤਾਂ ਨੂੰ ਪਤਾ ਕਿ ਜਿੱਦਣ ਅਸੀਂ ਸਾਰੇ ਮਿਲੇ ਆ, ਇਹ ਕੈਰੋਂ ਸਾਹਿਬ ਨੇ ਸਾਰਾ ਕੁਝ ਕੀਤਾ ਸੀ ਤੇ ਹੋਰ ਕਿਸੇ ਨੂੰ ਨਾ ਕੁਝ ਕਿਹਾ ਤੇ ਨਾ ਹੀ ਕਿਸੇ ਤੱਕ ਪਹੁੰਚ ਕੀਤੀ ਹੈ ਜੀ। ਕਿਉਂਕਿ ਜਿਹੜੇ ਡਾਕੂਮੈਂਟ ਸੀ ਅਸੀਂ ਡੀਸੀ ਸਾਹਿਬ ਨੂੰ ਵੀ ਮਿਲੇ ਸੀ ਜਾ ਕੇ, ਮੇਰੇ ਆਪਦੇ ਭਰਾ ਨਿਸ਼ਾਨ ਸਿੰਘ ਫੌਜੀ ਹੋਣੀ ਖਲੋਤੇ, ਕਰਤਾਰ ਸਿੰਘ ਨੰਬਰਦਾਰ ਹੋਣੀ, ਇਹਨਾਂ ਡੀਸੀ ਸਾਹਿਬ ਨੂੰ ਮਿਲੇ ਸੀ।
ਹੁਣ
ਪਰ ਜੋ ਕਾਰਵਾਈ ਤੁਹਾਡੇ ਸਾਹਮਣੇ ਹੈ ਜੀ, ਜੋ ਮੇਰੇ ਕੋਲ ਅਸਲੀਅਤ ਤਾਂ ਮੈਂ ਤੁਹਾਨੂੰ ਦੱਸ ਚੁੱਕਾ ਜੀ।
ਯਾਨੀ ਕਿ ਹੁਣ ਬੋਡੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਜੀ?
ਜੀ।
ਠੀਕ ਹੈ ਜੀ, ਗੱਲਬਾਤ ਕਰਨ ਲਈ ਸ਼ੁਕਰੀਆ।